ਦੇਖੋ, ਜਦੋਂ Australia study visa ਦੀ ਆਪਾਂ ਗੱਲ ਕਰਦੇ ਹਾਂ ਨਾ, ਤਾਂ Funds ਇੱਕ ਅਜਿਹਾ ਆਪਾਂ ਸਾਈਡ ਕਹਿ ਸਕਦੇ ਹਾਂ ਜਿਸ ਦੇ ਉੱਪਰ ਅਗਰ ਸਹੀ ਤਰੀਕੇ ਨਾਲ ਧਿਆਨ ਨਾ ਦਿੱਤਾ ਜਾਵੇ, ਇੱਕ ਛੋਟੀ ਜਿਹੀ ਵੀ ਗਲਤੀ ਦੇ ਨਾਲ ਬਹੁਤ ਅੱਛੀ ਪ੍ਰੋਫਾਈਲ ਵੀ ਖਰਾਬ ਹੋ ਸਕਦੀ ਹੈ, ਉਸ ਦੇ ਉੱਪਰ refusal ਆ ਸਕਦੀ ਹੈ। ਅੱਜ ਅਸੀਂ ਸਪੈਸ਼ਲੀ ਗੱਲ ਜਿੱਥੇ Funds ਦੀ ਕਰਨੀ ਹੈ, ਨਾਲ ਦੀ ਨਾਲ ਅਸੀਂ ਗੱਲ ਇਹ ਕਰਨੀ ਹੈ ਸਪਾਂਸਰਸ਼ਿਪ ਦੇ ਉੱਪਰ। ਸਾਡੇ ਕੋਲ ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਆਉਂਦੇ ਨੇ ਕਿ ਕੌਣ ਸਪਾਂਸਰ ਕਰ ਸਕਦਾ ਹੈ, ਰਿਸ਼ਤੇਦਾਰੀ ਵਿੱਚੋਂ ਕੋਈ ਹੋਵੇ, ਭੈਣ ਭਰਾ ਹੈ ਜਾਂ ਕੌਣ ਕੌਣ ਵੀ ਐਲੀਜੀਬਲ ਆਪਾਂ ਜਿਸ ਨੂੰ ਮੰਨ ਸਕਦੇ ਹਾਂ, ਜਿਸ ਦੇ ਥਰੂ ਸਪਾਂਸਰ ਕੀਤਾ ਗਿਆ, ਆਪਾਂ genuine ਮੰਨੀਏ ਔਰ ਸਟੂਡੈਂਟ ਉਸ ਦੇ ਅਕੋਰਡਿੰਗਲੀ ਅੱਗੇ ਵਧੇ ਤਾਂ ਉਸ ਨੂੰ ਫਾਇਦਾ ਹੋ ਸਕੇ। ਸੋ ਅੱਜ ਦੀ ਇਹ ਵੀਡੀਓ ਤੁਸੀਂ ਸਾਰੇ ਬਹੁਤ ਧਿਆਨ ਨਾਲ ਸੁਣਨਾ, ਵੇਖਣਾ, ਸਮਝਣਾ, ਆਪਣੇ ਉਹਨਾਂ ਦੋਸਤਾਂ ਨਾਲ ਵੀ ਸ਼ੇਅਰ ਕਰੋ ਜੋ ਇਸ ਇਨਫੋਰਮੇਸ਼ਨ ਦੇ ਲਈ ਕਾਫੀ ਸਰਚ ਕਰ ਰਹੇ ਨੇ ਲੇਕਿਨ ਸਹੀ ਜਵਾਬ ਨਹੀਂ ਮਿਲ ਪਾ ਰਿਹਾ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਇਹ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮਨਪ੍ਰੀਤ ਜੀ। ਔਰ ਅੱਜ ਜਿਵੇਂ ਕਿ ਹਮੇਸ਼ਾ ਵੈਸੇ ਤੁਸੀਂ ਸਟੂਡੈਂਟਸ ਨੂੰ ਅਲੱਗ-ਅਲੱਗ ਟੌਪਿਕਸ ਦੇ ਉੱਪਰ ਪੂਰੀ ਕਲੈਰਿਟੀ ਦਿੰਦੇ ਹੋ, ਸਪੈਸ਼ਲੀ ਆਪਾਂ Funds ਦੀ ਜਦੋਂ ਗੱਲ ਕਰਦੇ ਤੇ ਅੱਜ ਸਪਾਂਸਰਸ਼ਿਪ ਦੇ ਉੱਪਰ ਤੁਸੀਂ ਕਲੈਰਿਟੀ ਜ਼ਰੂਰ ਦਿਓ। ਕੌਣ ਸਪਾਂਸਰ ਕਰ ਸਕਦਾ ਕਿਸੇ ਸਟੂਡੈਂਟ ਨੂੰ ਜਿਸ ਨੂੰ ਆਪਾਂ ਐਲੀਜੀਬਲ ਮੰਨੀਏ ਜਾਂ genuine ਵੇ ਮੰਨ ਸਕੀਏ, ਜਿਸ ਦੇ ਨਾਲ ਸਟੂਡੈਂਟ ਨੂੰ ਸਹੂਲਤ ਮਿਲ ਸਕੇ?
ਦੇਖੋ, ਫਾਈਨੈਂਸ਼ੀਅਲਸ ਅਸੀਂ ਹਮੇਸ਼ਾ ਹੀ ਗੱਲ ਕਰਦੇ ਹਾਂ ਕਿ ਇੱਕ ਬਹੁਤ ਇੰਪੋਰਟੈਂਟ ਰੋਲ ਪਲੇ ਕਰਦਾ ਹੈ ਅੱਜਕੱਲ ਸਟੂਡੈਂਟ visa ਦੇ ਵਿੱਚ ਅਕੈਡਮਿਕਸ ਤੋਂ ਬਾਅਦ। ਫਾਈਨੈਂਸ਼ੀਅਲਸ, ਜਿੱਦਾਂ ਤੁਸੀਂ ਕਿਹਾ ਕਿ ਕਿੰਨੇ Funds ਦੀ ਲੋੜ ਹੈ, ਤਾਂ ਮੈਂ ਹਮੇਸ਼ਾ ਇਹੀ ਦੱਸਦਾ ਕਿ ਹਮੇਸ਼ਾ ਫਾਈਨੈਂਸ਼ੀਅਲਸ university ਦੀ ਫੀਸ ਦੇ ਨਾਲ ਹੀ ਕੈਲਕੂਲੇਟ ਹੁੰਦੀ ਹੈ, ਕਿਉਂਕਿ ਇੱਕ ਸਾਲ ਦੀ ਫੀਸ ਪਲੱਸ ਇੱਕ ਸਾਲ ਦੇ ਲਿਵਿੰਗ ਐਕਸਪੈਂਸਿਸ ਔਰ ਵਨ ਟਾਈਮ ਟਰੈਵਲ ਨੂੰ ਪਲੱਸ ਕਰਕੇ, ਤਿੰਨਾਂ ਨੂੰ ਪਲੱਸ ਕਰਕੇ ਹੀ ਉਹਦੀ ਇੱਕ ਅਮਾਉਂਟ ਨਿਕਲਦੀ ਹੈ, ਜਿਹਨੂੰ ਅਸੀਂ ਫੰਡਿੰਗ ਬੋਲਦੇ ਹਾਂ ਕਿ ਅਸੀਂ ਕਿੰਨੇ Funds ਦਿਖਾਣੇ ਆ। ਹਰ university ਦੀ ਫੀਸ ਡਿਫਰੈਂਟ ਹੈ, ਹਰ college ਦੀ ਫੀਸ ਡਿਫਰੈਂਟ ਹੈ, ਇਸ ਕਰਕੇ ਫਾਈਨੈਂਸ਼ੀਅਲਸ ਵੀ ਡਿਫਰੈਂਟ ਹੈ, depend upon the fee of the university. For example, ਦੇਖੋ, ਕਿਸੇ university ਦੀ ਅਗਰ ਸਾਲ ਦੀ $20,000 ਫੀਸ ਹੈ ਤਾਂ ਉਹਦੇ Funds ਬੱਚੇ ਨੂੰ ਘੱਟ ਦਿਖਾਣੇ ਪੈਣਗੇ। ਅਗਰ ਕਿਸੇ ਦੂਸਰੀ university ਦੀ 30,000, 35,000, $40,000 ਹੈ, ਤਾਂ ਹਰ university ਦੀ ਜਿਹੜੀ ਫੀਸ ਦੀ ਫੰਡਿੰਗ ਦੀ ਰਿਕੁਆਇਰਮੈਂਟ ਹੈ, ਉਹ ਚੇਂਜ ਹੁੰਦੀ ਜਾਂਦੀ ਹੈ। ਅਗਰ ਕੋਈ ਵੀ ਤੁਹਾਨੂੰ ਇਹ ਕਹਿ ਰਿਹਾ ਕਿ ਜੀ Australia ਜਾਣ ਲਈ 30 ਲੱਖ ਦਿਖਾਣਾ ਪੈਣਾ, ਇੱਕ ਕੰਸੋਲੀਡੇਟਿਡ ਅਮਾਉਂਟ ਦੱਸ ਰਿਹਾ, ਜਾਂ 40 ਦਿਖਾਣਾ ਪੈਣਾ, ਮੈਨੂੰ ਲੱਗਦਾ ਉਹ ਬਿਲਕੁਲ ਗਲਤ ਹੈ, because ਇੱਕ ਹਰ university ਦੀ ਫੀਸ ਦੇ ਅਕੋਰਡਿੰਗ ਹੀ ਫਾਈਨੈਂਸ਼ੀਅਲਸ ਕਾਊਂਟ ਹੁੰਦੇ ਆ। ਕਿਸੇ university ਤੁਹਾਨੂੰ 30 ਲੱਖ ਦਿਖਾਣਾ ਪੈਂਦਾ, ਕਿਸੇ 'ਚ 32 ਵੀ ਹੋ ਸਕਦਾ, ਕਿਸੇ 'ਚ 35, ਕਿਸੇ 'ਚ 38, depend upon the fees. Second, ਤੁਸੀਂ ਕਹਿ ਰਹੇ ਹੋ ਕਿ ਸਪਾਂਸਰ, ਕਿ ਆਪਾਂ ਕਿੰਨੇ ਸਪਾਂਸਰਸ ਐਡ ਕਰ ਸਕਦੇ ਹਾਂ ਜਾਂ ਕੌਣ-ਕੌਣ ਸਪਾਂਸਰ ਕਰ ਸਕਦਾ, ਤਾਂ ਅੱਜ ਕੱਲ੍ਹ ਚੀਜ਼ਾਂ ਬਹੁਤ ਚੇਂਜ ਹੋ ਗਈਆਂ ਪਹਿਲਾਂ ਨਾਲੋਂ। ਹੁਣ ਪੇਰੈਂਟਸ ਨੂੰ ਵੀ universities ਦੋ ਸਪਾਂਸਰ ਕਾਊਂਟ ਕਰਨ ਲੱਗ ਗਈਆਂ। ਮਤਲਬ ਫਾਦਰ ਔਰ ਮਦਰ ਪਹਿਲਾਂ ਤਾਂ ਸਿੰਗਲ ਹੀ ਕਾਊਂਟ ਹੁੰਦੇ ਸੀ, ਹੁਣ ਉਹਨਾਂ ਨੂੰ ਵੀ ਦੋ ਕਾਊਂਟ ਕਰਨ ਲੱਗ ਗਈਆਂ universities. ਸੋ ਦੋ ਸਪਾਂਸਰ ਤਾਂ ਇਹ ਹੋ ਗਏ, ਪਲੱਸ ਇੱਕ ਸਪਾਂਸਰ ਤੁਸੀਂ ਹੋਰ ਐਡ ਕਰੋ। ਇਸ ਤੋਂ ਜ਼ਿਆਦਾ ਮੈਂ ਰਿਕਮੈਂਡ ਨਹੀਂ ਕਰਦਾ, ਗ੍ਰੈਂਡ ਪੇਰੈਂਟਸ ਚੋਂ ਕਿਸੇ ਨੂੰ ਐਡ ਕਰ ਲਓ।
ਔਰ ਕੁਝ universities ਦੇ ਵਿੱਚ ਤੁਸੀਂ ਅੰਕਲ ਆਂਟ ਨੂੰ ਵੀ ਐਡ ਕਰ ਸਕਦੇ ਹੋ। ਸੋ ਹਰ university ਦੀ ਰਿਕੁਆਇਰਮੈਂਟ ਡਿਫਰੈਂਟ ਹੈ। ਤਾਂ ਹੀ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਇੱਕ ਚੰਗੇ ਕੰਸਲਟੈਂਟ ਨੂੰ ਮਿਲੋ। ਜਦੋਂ ਵੀ ਤੁਸੀਂ ਆਪਣੀ ਫਾਈਲ ਅਪਲਾਈ ਕਰਨੀ ਹੈ ਸਟੂਡੈਂਟ visa ਵਾਸਤੇ ਜਾਂ ਤੁਸੀਂ ਜਾਣਕਾਰੀ ਲੈਣੀ ਹੈ, ਤਾਂ ਹਮੇਸ਼ਾ ਉਹਨਾਂ ਨੂੰ ਮਿਲੋ ਕਿ ਜਿਨ੍ਹਾਂ ਦੇ ਕੋਲ ਮੈਕਸਿਮਮ universities ਹੈ ਜਾਂ ਜਿਨ੍ਹਾਂ ਕੋਲ ਅੱਛਾ ਐਕਸਪੀਰੀਅੰਸ ਹੈ, ਤਾਂ ਹੀ ਉਹ ਤੁਹਾਨੂੰ ਪ੍ਰੋਪਰ ਐਕਸਪਲੇਨ ਔਰ ਗਾਈਡ ਕਰ ਸਕਣਗੇ ਕਿ ਕਿੰਨੇ Funds ਦਿਖਾਣੇ ਔਰ ਕੌਣ-ਕੌਣ ਸਪਾਂਸਰ ਕਰ ਸਕਦਾ, because Har university ਨੇ ਆਪਣੇ ਅਕੋਰਡਿੰਗ ਚੀਜ਼ਾਂ ਨੂੰ ਚੇਂਜ ਕਰ ਲਿਆ। DHA ਦੀ ਲੈਂਗੁਏਜ ਅਗਰ ਦੇਖੀਏ ਤਾਂ DHA ਤਾਂ ਬਹੁਤ ਨਾਰਮਲ ਚੱਲਦਾ ਹੈ ਕਿ ਤੁਸੀਂ ਜੋ ਵੀ ਫਾਈਨੈਂਸ਼ੀਅਲ ਸਾਨੂੰ ਭੇਜ ਰਹੇ ਹੋ ਜਾਂ ਜੋ ਵੀ ਸਪਾਂਸਰ ਹੈ, ਉਹਨਾਂ ਨੇ ਤਾਂ ਉਹਦੇ ਬੇਸ ਦੇ ਉੱਪਰ ਡਿਸੀਜਨ ਦੇ ਹੀ ਦੇਣਾ, ਬਟ universities ਨੇ ਖੁਦ ਵੀ ਕੁਝ ਚੀਜ਼ਾਂ ਚੇਂਜ ਕਰ ਲਈਆਂ ਨੇ according to their experience. So ਮੈਂ ਇਹੀ ਕਹੂੰਗਾ ਕਿ ਹਮੇਸ਼ਾ ਆਪਣੀ ਕੰਸਲਟੈਂਟ ਨੂੰ ਜਾ ਕੇ ਜਦੋਂ ਵੀ ਤੁਸੀਂ ਫੀਸ ਪੁੱਛਦੇ ਹੋ ਕਿ ਮੈਨੂੰ ਕਿੰਨੇ ਫੰਡ ਦਿਖਾਣੇ ਪੈਣੇ ਆ, ਉਹ ਫੀਸ ਦੇ ਅਕੋਰਡਿੰਗ ਹੀ ਤੁਹਾਨੂੰ ਕੈਲਕੂਲੇਟ ਕਰਕੇ ਦੱਸੇ। ਉਹ ਸਿਰਫ ਹਵਾ ਦੇ ਵਿੱਚ ਨਾ ਤੁਹਾਨੂੰ ਕਹਿ ਦੇ ਜੀ ਤੁਸੀਂ ਤਾਂ 40 ਲੱਖ ਦਿਖਾਣਾ ਜਾਂ 50 ਲੱਖ ਦਿਖਾਣਾ ਜਾਂ 30 ਲੱਖ ਦਿਖਾਣਾ। ਤੁਸੀਂ ਹਮੇਸ਼ਾ ਕਹੋ ਜੀ ਫੀਸ ਇੱਕ ਸਾਲ ਦੀ ਜਿੰਨੀ ਵੀ ਹੈਗੀ, ਉਹਦੇ ਨਾਲ ਸਾਨੂੰ ਕੈਲਕੂਲੇਟ ਕਰਕੇ ਦੱਸੋ ਫਾਈਨੈਂਸ਼ੀਅਲਸ ਕਿੰਨੇ ਬਣਦੇ ਆ। ਔਰ ਸਪਾਂਸਰਸ ਦੇਖੋ, ਕੁਝ universities ਦੇ ਵਿੱਚ ਤੁਸੀਂ ਮਦਰ, ਫਾਦਰ, ਗ੍ਰੈਂਡ ਪੇਰੈਂਟਸ ਦੇ ਨਾਲ ਇੱਕ ਸਪਾਂਸਰ ਹੋਰ ਲਾ ਸਕਦੇ ਹੋ, ਬਟ ਮੈਂ ਜ਼ਿਆਦਾਤਰ ਰਿਕਮੈਂਡ ਕਰਦਾ ਕਿ ਮਦਰ ਫਾਦਰ ਦੇ ਨਾਲ ਸਿਰਫ ਇੱਕ ਸਪਾਂਸਰ ਹੀ ਤੁਸੀਂ ਉਹ ਹੋਰ ਲਾਓ। ਚਾਹੇ ਉਹ university ਕਹਿ ਰਹੀ ਹੈ ਗ੍ਰੈਂਡ ਪੇਰੈਂਟਸ, ਚਾਹੇ ਉਹ ਕਹਿ ਰਹੀ ਹੈ ਅੰਕਲ ਆਂਟ, ਉਸ ਤੋਂ ਜ਼ਿਆਦਾ ਐਡ ਨਾ ਕਰੋ, ਕਿਉਂਕਿ visa ਦੇ ਚਾਂਸ ਓਨੇ ਘੱਟ ਜਾਂਦੇ ਆ ਜਿੰਨੇ ਜ਼ਿਆਦਾ ਫਾਈਨੈਂਸ਼ੀਅਲਸ ਤੁਹਾਡੇ ਪੇਰੈਂਟਸ ਦਿਖਾਣਗੇ। ਕੋਸ਼ਿਸ਼ ਕਰੋ ਕਿ ਮੋਰ ਦੈਨ 60% ਤੋਂ ਲੈ ਕੇ 80% ਦੇ ਵਿੱਚ ਵੀ ਤੁਹਾਡੇ ਪੇਰੈਂਟਸ ਦਿਖਾਣ, ਬਾਕੀ ਤੁਸੀਂ ਇੱਕ ਸਪਾਂਸਰ ਐਡ ਕਰ ਲਓ। ਅਗਰ ਕੋਈ ਸਿੰਗਲ ਪੇਰੈਂਟ ਅਰਨਿੰਗ ਹੈ, ਜਿੱਦਾਂ ਮੰਨ ਲਓ ਕੋਈ ਡਿਵੋਰਸਡ ਹੈ ਜਾਂ ਇਕੱਲੇ ਮਦਰ ਹੀ ਕੰਮ ਕਰ ਰਹੇ ਹੈ ਜਾਂ ਫਾਦਰ ਕਰ ਰਹੇ ਹੈ ਜਾਂ ਕਿਸੇ ਹੋਰ ਰੀਜ਼ਨ ਤੋਂ ਇੱਕ ਸਿੰਗਲ ਪੇਰੈਂਟ ਹੀ ਆਪਣੀ ਇਨਕਮ ਦਿਖਾ ਰਿਹਾ, ਉੱਥੇ ਥੋੜ੍ਹੀ ਜਿਹੀ ਇਨਕਮ universities ਘੱਟ ਵੀ ਐਕਸੈਪਟ ਕਰ ਲੈਂਦੀ ਹੈ, ਵੀ ਜੇ ਉਹਨਾਂ ਨੇ 12-13 ਲੱਖ ਦੇਖਣੇ ਆ ਤਾਂ ਉਹ 10 ਲੱਖ ਵੀ ਦੇਖ ਲੈਂਦੇ, 11 ਲੱਖ ਵੀ ਦੇਖ ਲੈਂਦੇ ਆ। ਸੋ ਮੈਂ ਦੁਬਾਰਾ ਹੀ ਕਹੂੰਗਾ, ਹਰ ਕੇਸ ਔਰ ਹਰ ਬੱਚੇ ਦਾ ਜਿਹੜੀ ਫਾਈਨੈਂਸ਼ੀਅਲ ਕੈਪੈਸਿਟੀ ਹੈ ਔਰ ਹਰ university ਦੀ ਜਿਹੜੀ ਫੀਸ ਹੈ, ਉਹਦੇ ਅਕੋਰਡਿੰਗ ਹੀ ਫਾਈਨੈਂਸ਼ੀਅਲਸ ਔਰ ਸਪਾਂਸਰਸ ਨੂੰ ਐਡ ਕੀਤਾ ਜਾਂਦਾ ਹੈ Australia ਦੇ ਵਿੱਚ। ਸੋ ਇੱਕ ਅੱਛੇ ਕੰਸਲਟੈਂਟ ਨੂੰ ਮਿਲੋ। ਅਗਰ ਤੁਸੀਂ ਸਾਡੇ ਕੋਲ ਆ ਰਹੇ ਹੋ, ਅਸੀਂ ਤੁਹਾਨੂੰ ਪ੍ਰੋਪਰ ਗਾਈਡੈਂਸ ਪਹਿਲੇ ਦਿਨ ਹੀ ਦਵਾਂਗੇ ਕਿ ਤੁਸੀਂ ਕਿਸ university 'ਚ ਅਪਲਾਈ ਕਰ ਰਹੇ ਹੋ ਔਰ ਤੁਹਾਨੂੰ ਉਹਦੇ ਵਿੱਚ ਕੀ ਕੀ ਰਿਕੁਆਇਰਮੈਂਟਸ ਦਿਖਾਣੀਆਂ ਪੈਣੀਆਂ ਫਾਈਨੈਂਸ਼ੀਅਲਸ ਨੂੰ ਲੈ ਕੇ, ਤਾਂ ਜੋ ਤੁਹਾਨੂੰ ਵੀ ਈਜ਼ੀਲੀ ਤੁਸੀਂ ਪੇਪਰ ਵਰਕ ਅਗਲਾ ਕੰਪਲੀਟ ਕਰ ਸਕੋ।
ਤਾਂ ਬਹੁਤ ਹੀ ਵਧੀਆ ਢੰਗ ਦੇ ਨਾਲ ਮਨਪ੍ਰੀਤ ਜੀ ਨੇ ਇੱਕ ਇੱਕ ਪੁਆਇੰਟ ਦੀ ਕਲੈਰਿਟੀ ਤੁਹਾਨੂੰ ਦਿੱਤੀ ਹੈ। I hope students ਦੇ ਮਨ ਵਿੱਚ ਹੁਣ ਕੋਈ ਡਾਊਟ ਨਹੀਂ ਰਹਿ ਗਿਆ ਹੋਵੇਗਾ ਸਪਾਂਸਰਸ਼ਿਪ ਨੂੰ ਲੈ ਕੇ। ਪਰ ਫਿਰ ਵੀ ਅਸੀਂ ਹਮੇਸ਼ਾ ਹੀ ਓਪਨ ਰੱਖਦੇ ਹਾਂ ਸਾਰੇ ਰਸਤੇ ਸਟੂਡੈਂਟਸ ਲਈ ਕਿ ਕਿਤੇ ਵੀ ਕੋਈ ਵੀ ਸਵਾਲ ਹੈ, ਕਿਤੇ ਵੀ ਕੋਈ ਲੱਗ ਰਿਹਾ ਕਿ ਗੱਲ ਦੀ ਕਲੈਰਿਟੀ ਨਹੀਂ ਹੋ ਰਹੀ, ਚਾਹੇ ਤੁਹਾਡੀ ਪ੍ਰੋਫਾਈਲ ਨੂੰ ਲੈ ਕੇ ਹੀ ਹੈ, ਚਾਹੇ ਕੋਰਸ ਸਿਲੈਕਸ਼ਨ, university ਸਿਲੈਕਸ਼ਨ ਨੂੰ ਲੈ ਕੇ, Funds ਨੂੰ ਲੈ ਕੇ, ਕਿਤੇ ਵੀ ਕੋਈ ਡਾਊਟ ਹੈ, ਨੰਬਰ ਡਿਸਪਲੇ ਹੈ, ਇਸ ਦੇ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਲਓ। ਜੁਲਾਈ ਇਨਟੇਕ ਦੇ ਲਈ ਫਟਾਫਟ ਤੁਸੀਂ ਜੋ ਹੈ ਆਪਣੀ ਤਿਆਰੀ ਜ਼ਰੂਰ ਰੱਖੋ, ਸਮਾਂ ਵਿੱਚ ਜ਼ਿਆਦਾ ਨਹੀਂ ਰਹਿ ਗਿਆ ਹੈ। ਤੇ ਕਿਤੇ ਵੀ ਕਨਫਿਊਜ਼ਨ ਹੈ, ਇਸ ਨੰਬਰ ਤੇ ਕਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਸਟੱਡੀਜ਼ ਕੇਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰ ਸਕਦੇ ਹੋ ਜੇਕਰ ਤੁਸੀਂ ਮਨਪ੍ਰੀਤ ਜੀ ਨੂੰ ਮਿਲਣਾ ਚਾਹੁੰਦੇ ਹੋ। ਸੋ ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਨਾਲ ਸਾਂਝੀ ਕਰਨ ਦੇ ਲਈ। ਅੱਗੋਂ ਵੀ ਅਸੀਂ ਸਟੂਡੈਂਟਸ ਦੇ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.